ਵੇਲੇ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਨੇ ਤੇ ਸਰ, ਜਿਸ ਤਰੀਕੇ ਦੇ ਨਾਲ ਕੌਣ ਕੌਣ ਸ਼ਾਮਲ ਹੋਇਆ ਜੀ ਅੱਜ?
ਅ, ਸਰਦਾਰ ਹਰਪਾਲ ਸਿੰਘ ਜੀ ਢਿੱਲੋਂ ਐਮ ਸੀ ਸਾਹਿਬ, ਜਿਹੜੇ ਨਗਰ ਨਿਗਮ ਦੇ ਮੈਂਬਰ ਨੇ ਔਰ ਇਹਨਾਂ ਦੇ ਅ, ਪ੍ਰਧਾਨ ਸਨ, ਨਾਲ ਆਬਜ਼ਰਵਰ ਸੀ ਅ, ਮਾਨਸਾ 'ਚ, ਮਾਨਸਾ ਜ਼ਿਲ੍ਹੇ ਦੇ ਔਰ ਬਠਿੰਡੇ ਜ਼ਿਲ੍ਹੇ ਦੇ ਉਹ ਅ, ਨਗਰ ਕੌਂਸਲ ਦੇ ਮੈਂਬਰ ਨੇ। ਉਹਨਾਂ ਦੀ ਅਗਵਾਈ 'ਚ ਉਹਨਾਂ ਦੇ ਨਾਲ ਹੀ ਉਹਨਾਂ ਦੇ ਸਾਥੀ ਹਰਜਿੰਦਰ ਸਿੰਘ ਜੀ ਸਿੱਥ ਅ, ਸ਼ਿੰਦਾ, ਉਹ ਵੀ ਨਗਰ ਕੌਂਸਲ ਦੇ ਮੈਂਬਰ ਨੇ। ਨਾਲ ਹੀ ਰਣਦੀਪ ਸਿੰਘ ਜੀ ਰਾਣਾ ਸਾਹਿਬ, ਉਹ ਵੀ ਨਗਰ ਕੌਂਸਲ ਦੇ ਮੈਂਬਰ ਨੇ ਔਰ ਵਿਸ਼ਾਲ ਲਹਿੰਬਰ ਜੀ ਜਿਹੜੇ ਉਹ ਪਾਰਟੀ ਦੇ ਸਰਕਲ ਦੇ ਅ, ਆਗੂ ਔਰ ਇਸੇ ਇਸੇ ਤਰ੍ਹਾਂ ਹੀ ਸਰਦਾਰ ਅ, ਹਰਜਿੰਦਰ ਸਿੰਘ ਜੀ ਸਿੱਧੂ, ਉਹ ਵੀ ਨਗਰ ਕੌਂਸਲ ਦੇ ਮੈਂਬਰ ਨੇ, ਉਹ ਕਾਂਗਰਸ ਪਾਰਟੀ ਵੱਲੋਂ ਆਏ ਆ। ਸਰਦਾਰ ਨਰਿੰਦਰ ਸਿੰਘ ਜੀ ਗਰੇਵਾਲ ਸਾਹਿਬ ਆਏ ਆ। ਸਰਦਾਰ ਪ੍ਰਗਟ ਸਿੰਘ ਜੀ ਜਿਹੜੇ ਸਮਾਜ ਸੇਵੀ ਆ ਔਰ ਅਕਾਲੀ ਦਲ ਲਈ ਬਹੁਤ ਵੱਡਾ ਕੰਮ ਉਹਨਾਂ ਨੇ ਕੀਤਾ।
ਤੁਹਾਡੇ ਲੋਕ ਸਭਾ ਹਲਕੇ ਦੀ ਗੱਲ ਕਰੀਏ ਤੇ ਬਾਕੀਆਂ ਨੇ ਅਜੇ ਉਮੀਦਵਾਰ ਆਪਣੇ ਨਹੀਂ ਐਲਾਨੇ, ਪਰ ਟਾਈਮ ਵੀ ਅਜੇ ਕਾਫੀ ਪਿਆ, ਇੱਕ ਜੂਨ ਨੂੰ ਹੋਣੀ ਹੈ। ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦਾ ਮਾਹੌਲ ਹੋਣਾ ਚਾਹੀਦਾ ਸੀ, ਅਜੇ ਉਹ ਚੀਜ਼ਾਂ ਨਜ਼ਰ ਨਹੀਂ ਆ ਰਹੀਆਂ?
ਅ, ਜਦੋਂ ਕੋਈ ਸਾਹਮਣੇ ਆਉਣਗੇ ਫੇਰ ਹੀ ਆ, ਮੇਰੀਆਂ ਤਾਂ ਨਜ਼ਰ ਆਈ ਜਾ ਰਹੀਆਂ ਹੈਗੀਆਂ। ਚਲੋ ਜਿਹੜੇ ਮਿੱਤਰ ਪਿਆਰੇ ਆਉਣਗੇ, ਸਵਾਗਤ ਹੋਊਗਾ ਜੋ ਵੀ ਆਵੇ।
ਹੂੰ, ਇਸ ਤੋਂ ਇਲਾਵਾ ਤੁਸੀਂ ਅ, ਜਾਣਕਾਰੀ ਮਿਲੀ ਕਿ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਹਰਾਂ ਨੂੰ ਜੇਲ੍ਹ 'ਚ ਪਾਇਆ ਗਿਆ ਹੈ, ਖਟਕੜ ਕਲਾਂ ਤੁਸੀਂ ਇਕੱਠੇ ਹੋ ਰਹੇ ਹੋ, ਕੀ ਪ੍ਰੋਗਰਾਮ ਰਹੇਗਾ, ਉਸ ਬਾਰੇ ਜਾਣਕਾਰੀ?
ਦੇਖੋ, ਉਹ ਤਾਂ ਰੋਸ ਵਜੋਂ ਜਦੋਂ ਵੀ ਸਾਡੀ ਪਾਰਟੀ ਦਾ ਆਗੂ ਉਹਨਾਂ ਨੂੰ ਬਿਨਾਂ ਮਤਲਬ, ਕਿਉਂਕਿ ਜਦੋਂ ਕਿਤੇ ਐਮਰਜੈਂਸੀ ਲੱਗੀ ਸੀ ਉਸ ਵੇਲੇ ਵੀ ਪਹਿਲਾਂ ਸਾਰੇ ਜਨਸੰਘੀ ਔਰ ਅਕਾਲੀ ਦਲ ਦੇ ਹੋਰ ਪਾਰਟੀਆਂ ਦੇ ਮੁਲਾਇਮ ਸਿੰਘ ਯਾਦਵ ਵਰਗੇ ਔਰ ਫਰਨਾਂਡੀਜ਼ ਵਰਗੇ ਸਾਰੇ, ਅਡਵਾਨੀ ਸਭ ਉਸ ਵੇਲੇ ਅੰਦਰ ਹੋਇਆ ਕਰਦੇ ਸਨ ਤੇ ਜਦੋਂ ਚੋਣ ਐਲਾਨ ਹੋ ਗਈ ਤੇ ਉਹਨਾਂ ਨੇ ਸਾਰਿਆਂ ਨੂੰ ਰਿਹਾ ਕਰ ਦਿੱਤਾ ਸੀ। ਲੋਕਾਂ ਨੇ ਚੋਣ ਲੜੀ, ਉਸ 'ਚ ਇੰਦਰਾ ਗਾਂਧੀ ਹਾਰੀ ਵੀ। ਇਸ ਵਾਰ ਜਦੋਂ ਚੋਣ ਪ੍ਰਣਾਲੀ ਚੱਲ ਪਈ, ਫਿਰ ਪਤਾ ਨਹੀਂ ਕਿਉਂ ਅ, ਜਿਹੜਾ ਇੱਕ ਪਾਰਟੀ ਦਾ ਕੌਮੀ ਲੀਡਰ ਹੈ, ਜਿਹਦਾ ਆਪਣਾ ਇੱਕ ਸਟੇਟ ਦਾ ਆਪ ਮੁੱਖ ਮੰਤਰੀ ਹੈ, ਦੂਜੀ ਸਟੇਟ ਵਿੱਚ ਉਹਦੀ ਜਿਹੜੀ ਪਾਰਟੀ ਦੀ ਇੱਕ ਸਰਕਾਰ ਹੈ, ਅ, ਵੱਡਾ ਹੱਥ ਹੈ ਕੇਜਰੀਵਾਲ ਜੀ ਹੋਰਾਂ ਦਾ, ਦਸ ਰਾਜ ਸਭਾ ਵਿੱਚ ਮੈਂਬਰ ਨੇ, ਅ, ਗੋਆ ਵਿੱਚ ਮੈਂਬਰ ਨੇ ਔਰ ਗੁਜਰਾਤ ਵਿੱਚ ਨੈਸ਼ਨਲ ਪਾਰਟੀ ਹੈ, ਉਸ ਦੇ ਲੀਡਰ ਨੂੰ ਇਸ ਕੋ ਵੀ ਚੋਣਾਂ ਨਾ ਲੜ ਸਕਣ, ਉਹਦੇ ਵਿੱਚ ਹਿੱਸਾ ਨਾ ਲੈ ਸਕਣ। ਸਗੋਂ ਇਹਦਾ ਲੋਕਾਂ ਨੇ ਜਿਹੜਾ ਜ਼ਿਆਦਾ ਰੋਸ ਮਨਾਇਆ ਵੀ ਅ, ਇਹਦੇ 'ਚ ਅੱਗੇ ਤਾਂ ਸ਼ਾਇਦ ਆਮ ਆਦਮੀ ਪਾਰਟੀ ਦੀ ਗੱਲ ਸੀ, ਹੁਣ ਸਾਰੀਆਂ ਪਾਰਟੀਆਂ ਨੇ ਸੋਚਿਆ ਵੀ ਕਦੇ ਕਿਸੇ ਦੇ ਖਾਤੇ ਫਰੀਜ਼ ਕਰੇ ਜਾਂਦੇ ਆ, ਕਦੇ ਕਿਸੇ ਤੇ ਈਡੀ ਭੇਜੀ ਜਾਂਦੀ ਹੈ, ਕਿਸੇ ਤੇ ਇਨਕਮ ਟੈਕਸ ਭੇਜ ਜਾਂਦਾ, ਕਿਸੇ ਤੇ ਸੀਬੀਆਈ। ਇਹ ਸਾਜ਼ਿਸ਼ਾਂ ਹੈ ਮੋਦੀ ਅ, ਸਰਕਾਰ ਦੀਆਂ, ਜਿਹੜੀਆਂ ਕਦੇ ਵੀ ਉਹਦੇ ਵਿੱਚੋਂ ਕਾਮਯਾਬ ਨਹੀਂ ਹੋਣ।
ਇੱਕ ਸੈਟਬੈਕ ਲੱਗਾ, ਪਰ ਸੰਜੇ ਸਿੰਘ ਬਾਹਰ ਵੀ ਆਏ ਨੇ, ਤੁਹਾਨੂੰ ਲੱਗਦਾ ਕਿ ਉਸ ਦਾ ਕੋਈ ਫਾਇਦਾ ਹੋਏਗਾ?
ਸੰਜੇ ਸਿੰਘ ਜੀ ਸਾਡੇ ਅ, ਬਹੁਤ ਵਧੀਆ ਸੀਨੀਅਰ ਤੇ ਬੁਲਾਰੇ ਵੀ ਨੇ, ਅ, ਉਹਨਾਂ ਦਾ ਬਹੁਤ ਵੱਡਾ ਫਾਇਦਾ ਹੋਊਗਾ, ਉਹਦੇ ਨਾਲ ਹੌਸਲਾ ਹੁੰਦਾ ਵਰਕਰਾਂ ਦਾ।
ਜਿਸ ਤਰੀਕੇ ਨਾਲ ਕਿਸਾਨ ਵਿਰੋਧ ਕਰਦੇ ਨਜ਼ਰ ਆ ਰਹੇ ਨੇ ਭਾਜਪਾ ਦਾ, ਅਮ ਅੰਮ੍ਰਿਤਸਰ ਦੇ ਵਿੱਚ ਹੋਇਆ, ਹੰਸਰਾਜ ਹੰਸਰਾਂ ਦਾ ਵਿਰੋਧ ਹੋਇਆ, ਤੁਸੀਂ ਇਹਨੂੰ ਕਿਸ ਤਰੀਕੇ ਨਾਲ ਦੇਖਦੇ?
ਦੇਖੋ ਜੀ, ਜਦੋਂ ਭਾਜਪਾ ਨੇ ਅ, ਕਿਸਾਨਾਂ ਨਾਲ ਲੰਮੇ ਸਮੇਂ ਤੋਂ ਅ, ਜਿਹੜਾ ਵਿਤਕਰਾ ਕੀਤਾ ਤੇ ਉਹ ਰੋਸ ਕਰਨਗੇ।
ਕੈਮਰਾਮੈਨ ਸੁਰਿੰਦਰ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.